ਹਾਂਜੀ ਖਾਲਸਾ ਜੀ, ਪਹਿਲਾਂ ਤਾਂ ਤੁਹਾਨੂੰ ਦੁਸ਼ਹਿਰੇ ਦੇ ਸ਼ੁਭ ਅਵਸਰ ਦੀਆਂ ਲੱਖ ਲੱਖ ਵਧਾਈਆਂ ਜੀ।
ਹਾਂਜੀ, ਹਾਂਜੀ।
ਸੋ ਕਿੱਦਾਂ ਦੇਖਦੇ ਹੋ ਜੀ ਅੱਜ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ?
ਜੋ ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ ਮਹਾਰਾਜ ਬਾਬਾ ਅਜੀਤ ਸਿੰਘ ਸਾਹਿਬ, ਬਾਬਾ ਜੁਝਾਰ ਸਿੰਘ ਜੀ ਦੀ ਧਰਤੀ ਦੇ ਉੱਤੇ ਇਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਦਾ ਸਦਾ ਨਮਸਕਾਰ ਹੈ। ਉਹਨਾਂ ਨੇ ਜੋ ਆਪਣੀਆਂ ਜਾਨਾਂ ਵਾਰ ਗਏ ਨੇ ਆਪਣੀ ਕੌਮ ਦੇ ਉੱਤੋਂ। ਅੱਜ ਦਸਤਾਰ ਦੀ ਲੋੜ ਹੈ, ਬੱਚੇ ਬੱਚੇ ਦੇ ਸਿਰ ਦੇ ਉੱਤੇ ਦਸਤਾਰ ਹੋਣੀ ਚਾਹੀਦੀ ਹੈ।
ਹਾਂਜੀ।
ਗੁਰੂ ਮਹਾਰਾਜ ਦੇ ਨਾਲ ਜੁੜਨਾ ਚਾਹੀਦਾ।
ਹਾਂਜੀ।
ਜੋ ਸਰਕਾਰਾਂ ਨੇ ਇਹ ਪੰਜਾਬ ਦੇ ਨਾਲ ਚਾਲਾਂ ਖੇਡਦੀਆਂ ਨੇ, ਇਹ ਚਾਲਾਂ ਨਾ ਖੇਡਣ।
ਠੀਕ ਹੈ ਜੀ।
ਇਹ ਜੋ ਹੁਣ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਇਹ ਵੱਧ ਤੋਂ ਵੱਧ ਇਹਨਾਂ ਸੰਗਤ ਦੀ ਮਦਦ ਕਰਨੀ ਚਾਹੀਦੀ ਹੈ, ਜਿਨ੍ਹਾਂ ਦੀਆਂ ਵਿਚਾਰਿਆਂ ਦੀਆਂ ਮੱਝਾਂ ਹੜ੍ਹ ਗਈਆਂ, ਗਊਆਂ ਹੜ੍ਹ ਗਈਆਂ, ਜਿਨ੍ਹਾਂ ਦੇ ਘਰ ਹੜ੍ਹ ਗਏ, ਉਹਨਾਂ ਨੂੰ ਘਰ ਪਾ ਕੇ ਦੇਣੇ ਚਾਹੀਦੇ ਆ ਸਰਕਾਰਾਂ ਨੂੰ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ।
ਬਿਲਕੁਲ।
ਬੱਚੇ ਬੱਚੇ ਦਾ ਭਲਾ ਹੋਵੇ।
ਬਿਲਕੁਲ।
ਇਹਦੇ ਵਿੱਚ ਜੋ ਲੋਕੀ ਮਾੜੇ ਕੰਮ ਕਰਦੇ ਨੇ, ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਦੇ ਆ, ਦਸਮ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਨਿੰਦਿਆ ਕਰਦੇ ਆ, ਸ੍ਰੀ ਸਰਬਲੋਹ ਮਹਾਰਾਜ ਦੀ ਨਿੰਦਿਆ ਕਰਦੇ ਆ।
ਹਾਂਜੀ। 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 ਹਾਂਜੀ।
ਇਹ ਨਿੰਦਕ ਨਾ ਗੁਰੂ ਸਾਹਿਬ ਦੀ ਨਿੰਦਿਆ ਕਰਨ।
ਹਾਂਜੀ।
ਜੋ ਪੁਰਾਣਾ ਵਿਰਸਾ ਹੈ, ਗੁਰੂ ਕੇ ਘੋੜੇ ਨੇ, ਗੁਰੂ ਕੇ ਘੋੜੇ ਨੇ, ਗੁਰੂ ਕੇ ਸਿੰਘ ਨੇ, ਇਹਨਾਂ ਵਾਸਤੇ ਕਿ ਨਾ ਤਾਂ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜਗ੍ਹਾ ਬਣਾਈ ਆ ਗੁਰੂ ਕੇ ਘੋੜਿਆਂ ਵਾਸਤੇ ਸਰਕਾਰਾਂ ਨੇ, ਨਾ ਸ੍ਰੀ ਫਤਿਹਗੜ੍ਹ ਸਾਹਿਬ ਦੇਖੋ ਕੀ ਹਾਲ ਹੋ ਜਾਂਦਾ।
ਹਾਂਜੀ। ਹਾਂਜੀ। ਹਾਂਜੀ।
ਇਹਨਾਂ ਵਾਸਤੇ ਸ਼ੈੱਡ ਪਾਉਣੇ ਚਾਹੀਦੇ ਆ ਗੁਰੂ ਕੇ ਘੋੜਿਆਂ ਵਾਸਤੇ, ਤੇ ਪਾਣੀ ਦੇ ਥਾਂ ਥਾਂ ਦੇ ਉੱਤੇ ਪ੍ਰਬੰਧ ਹੋਣੇ ਚਾਹੀਦੇ ਆ।
ਬਿਲਕੁਲ।
ਹਾਂਜੀ।
ਬਿਲਕੁਲ, ਬਿਲਕੁਲ।
ਤੇ
ਖਾਲਸਾ ਜੀ, ਅੱਜ ਦੁਸ਼ਹਿਰੇ ਦਾ ਪਵਿੱਤਰ ਤਿਉਹਾਰ ਹੈ ਜੀ।
ਹਾਂਜੀ, ਹਾਂਜੀ।
ਤੇ ਅੱਜ ਸੰਗਤ ਨੂੰ ਥੋੜ੍ਹਾ ਜਿਹਾ ਚਾਨਣਾ ਪਾਓ ਜੀ ਕਿ ਦੁਸ਼ਹਿਰੇ ਦੇ ਤਿਉਹਾਰ ਤੇ ਆਪਣੀ ਸਿੱਖ ਕੌਮ ਕਿਸ ਤਰ੍ਹਾਂ ਦੁਸ਼ਹਿਰਾ ਮਨਾਉਂਦੀ ਹੈ ਜੀ?
ਤੇ ਚੜ੍ਹਦੀ ਕਲਾ ਦੇ ਨਾਲ ਦੁਸ਼ਹਿਰਾ ਮਨਾਉਂਦੀ ਹੈ ਜੀ।
ਹਾਂਜੀ।
ਜੋ ਪੀਰ ਮੰਨੂ ਸੀਗਾ, ਜੋ ਸਵਾ ਸਵਾ ਮਣ ਦੇ ਪੀਸਵੇਂ ਪੀਸੇ, ਸਿੰਘ ਚਰਖੜੀਆਂ ਦੇ ਉੱਤੇ ਚੜ੍ਹਾਏ, ਸਿੰਘਾਂ ਦੇ ਬੇਅੰਤ ਤਸੀਹੇ ਦਿੰਦਾ ਸੀ।
ਹਾਂਜੀ। ਹਾਂਜੀ।
ਉਹ ਜ਼ਾਲਮ, ਉਹ ਰੋਜ਼ ਖੂਨ ਦੀਆਂ ਨਦੀਆਂ ਵਹਾਉਂਦਾ ਸੀ, ਸਿੱਖਾਂ ਨੂੰ ਖਤਮ ਕਰਨ ਦੇ ਸੁਖਨੇ ਦਿਨ ਰਾਤ ਲੈਂਦਾ ਸੀ।
ਹਾਂਜੀ। ਹਾਂਜੀ।
ਉਸ ਸੋਧਾ ਲਾ ਕੇ ਗੁਰੂ ਖਾਲਸੇ ਪੰਥ ਨੇ ਉਹਨੂੰ, ਫਿਰ ਇਹ ਦੁਸ਼ਹਿਰੇ ਦਾ ਜੋੜ ਮੇਲਾ, ਮਨਾਇਆ ਸੀ ਗੁਰੂ ਖਾਲਸੇ ਪੰਥ ਨੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਅੱਜ ਦੇ ਦਿਨ ਖਾਲਸਾ ਪੰਥ ਸ਼ਾਸਤਰਾਂ ਦੀ ਪੂਜਾ ਕਰਦਾ ਜੀ ਤੇ ਚੰਡੀ ਦਾ ਪਾਠ ਵੀ ਪੜ੍ਹਿਆ ਜਾਂਦਾ ਜੀ।
ਹਾਂਜੀ, ਚੰਡੀ ਦਾ ਪਾਠ, ਸ੍ਰੀ ਦਾ ਚੰਡੀ ਦਾ ਪਾਠ ਪੜ੍ਹਿਆ ਜਾਂਦਾ ਜੀ।
ਹਾਂਜੀ।
ਦਸਮ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹੀ ਜਾਂਦੀ ਹੈ।
ਹਾਂਜੀ।
ਖਾਲਸੇ ਪੰਥ ਦੇ ਵਿੱਚ ਸਰਬਲੋਹ ਦੀ ਬਾਣੀ ਪੜ੍ਹੀ ਜਾਂਦੀ ਹੈ।
ਠੀਕ ਹੈ ਜੀ।
ਜੋ ਸਰਬਲੋਹ ਨੂੰ ਵਿਸਾਰ ਦਿੱਤਾ, ਦੇਖੋ ਸਰਬਲੋਹ ਦਾ ਕੜਾ।
ਹਾਂਜੀ।
ਇਹ ਤਾਂ ਦੇਖੋ ਇਹਦੇ ਕੀ ਹਾਲਤ ਹੋਈ ਹੈ ਇਸ ਕੜੇ ਦੀ। ਮਹਾਰਾਜ ਕਹਿੰਦੇ, "ਸਰਬਲੋਹ ਧਾਰੰਗ ਦੁਸ਼ਟੰਗ ਮਾਰੰਗ।" ਜੇ ਅੱਜ ਸਰਬਲੋਹ ਦਸਮ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਪੂਜਣ ਯੋਗ, ਜਿਨ੍ਹਾਂ ਨੂੰ ਸਿਆਸਤੀਆਂ ਧੜਾਂ ਨੇ ਨਹੀਂ ਰਹਿਣ ਦਿੱਤਾ, ਦੁਨੀਆ ਦੇ ਉੱਤੇ, ਉਹ ਦਸਮ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਸ੍ਰੀ ਹਰਿਮੰਦਰ ਸਾਹਿਬ, ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਇਹ ਸਾਰਿਆਂ ਸਥਾਨਾਂ ਦੇ ਉੱਤੇ ਦਸਮ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹੀ ਜਾਂਦੀ ਸੀ।
ਹਾਂਜੀ। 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 ਠੀਕ।
ਸ੍ਰੀ ਸਰਬਲੋਹ ਦੀ ਬਾਣੀ ਪੜ੍ਹੀ ਜਾਂਦੀ ਸੀ।
ਹਾਂਜੀ।
ਜੋ ਅੱਜ ਸਿਆਸਤੀ ਲੋਕ ਨੇ, ਮਹਾਰਾਜ ਦੇ ਗੁਰੂ ਪੰਥ ਨੂੰ ਜਾਂ ਗੁਰੂ ਮਹਾਰਾਜ ਦੇ ਸਥਾਨਾਂ ਨੂੰ ਨਹੀਂ ਉਹ ਚੰਗਾ ਚਾਹੁੰਦੇ।
ਹਾਂਜੀ। ਹਾਂਜੀ।
ਕਿਉਂ? ਉਹ ਕਹਿੰਦੇ ਜੇ ਮਰਯਾਦਾ ਖਤਮ ਹੋ ਗਈ, ਜੇ ਮਰਯਾਦਾ ਗਈ, ਜੇ ਆਪਾਂ ਹੁਣ, ਜੇ ਆਪਣੇ ਸਿਰ ਦੇ ਉੱਤੇ ਦਸਤਾਰ ਹੈ, ਤੇ ਆਪਾਂ ਗੁਰੂ ਮਹਾਰਾਜ ਹੁਣ ਪਿਓ ਦੀ, ਜੇ ਪਿਓ ਦੀ ਸੂਰਤ ਪੁੱਤ ਵਰਗੀ ਹੋ ਗਈ ਤੇ ਪਿਓ ਪੁੱਤ ਕਿੱਦਾਂ ਦਾ ਜਾਪੂਗਾ?
ਸਹੀ ਗੱਲ ਹੈ।
ਹੈਂ?
ਬਿਲਕੁਲ।
ਅੱਜ ਦੇਖੋ ਸਾਡੇ ਜੇ ਅੱਜ ਪੰਜਾਬ ਦੇ ਵਿੱਚ ਭਈਏ ਕਿੰਨੇ ਵਾੜੇ ਆ। ਇਹ ਸਿਆਸੀਆਂ ਧੜੀਆਂ ਨੇ ਵਾੜੇ ਆ ਨਾ।
ਬਿਲਕੁਲ, ਬਿਲਕੁਲ।
ਅੱਜ ਦੇਖੋ ਜੇ ਇਸੇ ਪੰਜਾਬ ਦੇ ਬੱਚੇ ਨੂੰ ਕੱਲੇ ਕੱਲੇ ਨੂੰ ਕੰਮ ਮਿਲੇ, ਉਹਨਾਂ ਨੂੰ ਕੀ ਲੋੜ ਆ ਬਾਹਰ ਜਾਣ ਦੀ?
ਬਿਲਕੁਲ ਸਹੀ ਗੱਲ ਹੈ।
ਰੁਜ਼ਗਾਰ ਦੇ ਮਾਰੇ ਜਾਂਦੇ।
ਉਹ ਮਾੜੇ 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 ਕੰਮ ਹੁੰਦੇ ਆ। ਦੇਖੋ ਉਹਨਾਂ ਨੂੰ ਵਿਚਾਰਿਆਂ ਨੂੰ ਗੰਦਿਆਂ ਨਾਲਿਆਂ ਦੇ ਵਿੱਚ ਲੰਘਣਾ ਪੈਂਦਾ ਬੰਨ੍ਹ ਕੇ, ਉਹ ਦੱਸਦੇ ਆ, ਰੋਂਦੇ ਆ ਨਾਲੇ।
ਮਜਬੂਰੀ ਦੇ ਕਾਰਨ।
ਹਾਂਜੀ, ਕਹਿੰਦੇ ਬਾਬਾ ਜੀ ਸਾਡਾ ਕਿਹੜਾ ਕੇਸ ਕਟਾਉਣ ਨੂੰ ਜੀ ਕਰਦਾ।
ਬਿਲਕੁਲ।
ਹਾਂਜੀ, ਉਹ ਕਹਿੰਦੇ ਸਾਨੂੰ ਤੰਗ ਕਰਦੇ ਆ ਪੰਜਾਬ ਦੇ ਬੱਚੇ, ਬੱਚੇ ਨੂੰ ਕਹਿੰਦੇ ਦਸਤਾਰ ਨਹੀਂ ਚੰਗੀ ਲੱਗਦੀ। ਹਾਂਜੀ।
ਤੇ ਬਾਬਾ ਜੀ, ਅੱਜ ਦੇ ਦਿਨ ਜਿੱਦਾਂ ਕਈ ਕਿਤਾਬਾਂ ਦੇ ਵਿੱਚ ਲਿਖਿਆ ਹੋਇਆ ਕਿ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਦੇ ਮਾਮਾ ਜੀ ਵੱਲੋਂ ਜਿਹੜੀ ਦਸਤਾਰਬੰਦੀ ਆ ਗੁਰੂ ਗੋਬਿੰਦ ਸਿੰਘ ਜੀ ਦੀ, ਅੱਜ ਦੇ ਦਿਨ ਕੀਤੀ ਗਈ ਸੀ।
ਹਾਂਜੀ, ਹਾਂਜੀ। ਹਾਂਜੀ, ਅੱਜ ਦੇ ਦਿਨ ਹੀ ਕੀਤੀ ਗਈ ਸੀ ਮਹਾਰਾਜ ਦੀ।
ਅੱਛਾ ਜੀ।
ਜੋ ਪੁਰਾਤਨ ਮਹਾਰਾਜ ਦੇ ਬਚਨ ਲਿਖੇ ਹੋਏ ਆ ਨਾ, ਹਾਂਜੀ, ਉਹਨਾਂ ਨੂੰ ਕੋਈ ਨਹੀਂ ਟਾਲ ਸਕਦਾ।
ਬਿਲਕੁਲ।
ਹੁਣ ਸਾਡੇ ਤੋਂ ਪਹਿਲਾਂ ਦੀ ਜਿਹੜੀ ਕੋਈ ਚੀਜ਼ ਮਹਾਰਾਜ ਦੀ ਆ, ਸਾਡੇ ਤੋਂ ਪਹਿਲਾਂ ਦੀ ਬਣੀ ਹੋਈ ਹੈ। ਹਾਂਜੀ। ਅਜੇ ਅੱਜ ਉੱਠ ਕੇ ਉਹਦੇ ਉੱਤੇ ਵੱਡੇ ਗਿਆਨੀ ਬਣ ਕੇ ਉਂਗਲਾਂ ਕਰੀ ਜਾਈਏ ਤੇ ਫਿਰ ਸਾਡੇ ਵਾਸਤੇ ਕੋਈ ਚੰਗੀ ਗੱਲ ਥੋੜੂ ਹੈ। ਇਹ ਚੰਗੀ ਗੱਲ ਨਹੀਂ। ਇਹ ਤਾਂ ਸਾਨੂੰ ਆਪਦੇ ਸੁਣੀ ਜਿਹੜੇ ਸਿਆਸੀ ਲੋਕ ਆ, ਲੜਾ ਲੜਾ ਕੇ ਬੁਰਾ ਹਾਲ ਕਰ ਰਹੇ ਆ ਸਿੰਘਾਂ ਦਾ। ਸਿੰਘ ਸਿੰਘਾਂ ਨੂੰ ਦੇਖ ਕੇ ਫਤਿਹ ਨਹੀਂ ਗਜਾਉਂਦੇ।
ਬਿਲਕੁਲ।
ਇੱਕ ਬਾਟੇ ਦੇ ਵਿੱਚ ਅੰਮ੍ਰਿਤ ਤਿਆਰ ਹੋਵੇ, ਬੱਚੇ ਬੱਚੇ ਦੇ ਸਿਰ ਦੇ ਉੱਤੇ ਦਸਤਾਰ ਹੋਵੇ, ਬੱਚੇ ਬੱਚੇ ਨੂੰ ਕੰਮ ਮਿਲੇ।
ਹਾਂਜੀ, ਬਿਲਕੁਲ।
ਜੋ ਪੰਜਾਬ ਦੇ ਵਿੱਚ ਬਿਹਾਰੀ ਹੈ, ਹਾਂਜੀ, ਇਹਨਾਂ ਨੂੰ ਜਿਹੜੇ ਕੋਈ ਚੰਗੇ, ਇਹਨਾਂ ਦੇ ਆਧਾਰ ਕਾਰਡ ਜਿਹੜੇ ਆ, ਉਹ ਉਧਰ ਦੇ ਹੋਣੇ ਚਾਹੀਦੇ ਆ।
ਸਹੀ ਗੱਲ।
ਉਹਨਾਂ ਨੂੰ ਮੋਟਰਾਂ ਦੇ ਉੱਤੇ ਹੀ ਰੱਖਿਆ ਜਾਵੇ।
ਬਿਲਕੁਲ, ਇਹਨਾਂ ਨੂੰ ਜਿਹੜੀ ਬਿਹਾਰ ਸਰਕਾਰ ਆ, ਉਹ ਵੀ ਇਹਨਾਂ ਦੀ PCC ਕਰਕੇ ਇਹਨਾਂ ਨੂੰ ਫਿਰ ਰਵਾਨਾ ਕਰਿਆ।
ਅਸੀਂ ਮਾੜਾ ਵਚਨ ਨਹੀਂ ਬੋਲਣਾ ਚਾਹੁੰਦੇ। ਜੋ ਕਹਿੰਦੇ ਨੇ ਸਾਡੇ ਪੰਜਾਬੀ ਭਰਾ ਨੇ, ਹਾਂਜੀ, ਜੋ ਸਾਡੇ ਫਲਾਨੇ ਨੇ, ਇਹਨਾਂ ਨੂੰ ਆਪ ਇਹ ਦੇ ਦੇਣ, ਇਹਨਾਂ ਨੂੰ ਰਿਜ਼ਕ ਦੇ ਦੇਣ।
ਹਾਂਜੀ, ਬਿਲਕੁਲ।
ਜੋ ਕਿਸੇ ਨੂੰ ਰਿਜ਼ਕ ਮਿਲ ਗਿਆ, ਉਹ ਕਿਉਂ ਮਾੜਾ ਕੰਮ ਕਰੂਗਾ?
ਬਿਲਕੁਲ, ਬਿਲਕੁਲ।
ਹੈਂ, ਅੱਜ ਦੇਖੋ ਮੋਗਾ ਸ਼ਹਿਰ ਹੈ, ਹਾਂਜੀ, ਲੁਧਿਆਣਾ ਸ਼ਹਿਰ ਹੈ, ਸ੍ਰੀ ਅੰਮ੍ਰਿਤਸਰ ਸ਼ਹਿਰ ਹੈ।
ਹਾਂਜੀ।
ਉੱਥੇ ਕੌਣ ਆ? ਉੱਥੇ ਪੰਜਾਬੀ ਥੋੜੂ ਕੋਈ ਰਕਸ਼ਾ ਚਲਾਉਂਦਾ।
ਹਾਂਜੀ।
ਉੱਥੇ ਸਭ ਦੁਕਾਨਾਂ ਨੇ ਉਹ ਭਈਆਂ ਦੀਆਂ। ਕਿਸੇ ਜੇ ਇਹੀ ਪੰਜਾਬ ਦੇ ਹਿੰਦੁਸਤਾਨ ਦੇ ਹਾਲ ਰਹੇ ਨਾ, ਅਸੀਂ ਬਚਪਨ ਦੇ ਦੇਖਦੇ ਆ ਰਹੇ ਹਾਂ।
ਹਾਂਜੀ।
ਅਸੀਂ ਬੋਲਣਾ ਨਹੀਂ ਸੀ ਚਾਹੁੰਦੇ, ਅੱਜ ਚਲੋ ਮਹਾਰਾਜ ਦੀ ਕਿਰਪਾ ਹੋਈ ਹੈ, ਤੁਸੀਂ ਸਾਨੂੰ ਮਿਲੇ ਹੋਗੇ।
ਹਾਂਜੀ।
ਇਹ ਅੱਜ ਕਿਸੇ ਟਾਈਮ ਮੁੱਖ ਮੰਤਰੀ ਸਾਡੇ ਪੰਜਾਬ ਦਾ ਭਈਆ ਬਣੂਗਾ। ਜੋ ਕਿਉਂ ਯਕੀਨ ਮਨ ਸਭ ਨੇ ਤੋੜ ਦਿੱਤਾ ਆਪਣਾ।
ਹਾਂਜੀ।
ਸਭ ਨੇ ਯਕੀਨ ਦਵਾ ਕੇ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ, ਫੇਰ ਸਾਡੇ ਜੋ ਕੋਈ ਪੰਜਾਬ ਦੇ ਹੱਕ ਦੇ ਹੀ ਬੋਲਿਆ, ਹਾਂਜੀ, ਉਹਦੇ ਡਾਂਗਾਂ ਮਾਰੀਆਂ, ਤੱਤਾ ਪਾਣੀ ਪਾਇਆ, ਕੋਈ ਚੰਗੀ ਗੱਲ ਥੋੜੂ।
ਅਸੀਂ ਤਾਂ ਪੈਰੀਂ ਹੱਥ ਲਾਉਂਦੇ ਦਿੱਲੀ ਵਾਲਿਆਂ ਦੇ ਜੀ।
ਉਹ ਨਹੀਂ ਬਾਬਾ ਜੀ, ਉਹਦੇ ਪੈਰੀਂ ਹੱਥ ਕਾਹਨੂੰ? ਮਹਾਰਾਜ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਫਿਰ ਕੌਣ ਕਹਿੰਦੇ, ਕਹਿੰਦੇ ਸ਼ਸਤਰੰਗ ਧਾਰੰਗ ਦੁਸ਼ਟੰਗ ਮਾਰੰਗ। ਜੇ ਮਹਾਰਾਜ ਨੇ ਅੱਜ ਸ਼ਸਤਰਾਂ ਦਾ ਵਸਾਰਾ ਕਰ ਦਿੱਤਾ ਨਾ, ਸਾਡੇ ਲੱਤਾਂ ਮਾਰਦੇ ਨੇ, ਤੱਤਾ ਪਾਣੀ ਪਾਉਂਦੇ ਨੇ। ਜੇ ਸਾਡੇ ਹੱਥ ਦੇ ਵਿੱਚ ਸ੍ਰੀ ਸਾਹਿਬ ਹੋਵੇ, ਬਰਛਾ ਹੋਵੇ ਹੱਥ ਦੇ ਵਿੱਚ, ਖਿਲਾਰੇ ਪਾ ਦਈਏ, ਕੀ ਸਾਡਾ ਕਰ ਦੇਣਗੇ?
ਇਹ ਮਹਾਰਾਜ ਨੇ ਅੱਜ ਜਿਹੜੀ ਸਰਕਾਰ, ਇਹ ਅੱਜ ਸਰਕਾਰਾਂ, ਪਹਿਲਾਂ ਸਰਕਾਰ ਮਦਦ ਮੰਗਦੀ ਹੁੰਦੀ ਸੀ ਗੁਰੂ ਖਾਲਸੇ ਦੇ ਕੋਲੋਂ ਵੀ ਸਾਡੀ ਮਦਦ ਕਰੋ। ਅੱਜ ਦੇ ਜਥੇਦਾਰ ਨੇ ਇਹ ਸਰਕਾਰਾਂ ਕੋਲੋਂ ਮਦਦ ਮੰਗਦੇ। ਜਥੇਦਾਰ ਨੂੰ ਕੀ ਲੋੜ ਆ ਕਮਾਂਡੋ ਫੋਰਸ ਲੈਣ ਦੀ?
ਉਹ ਤਾਂ
ਜਥੇਦਾਰ ਚੰਗੇ ਕਰਮ ਕਰੇ, ਸਭ ਨੂੰ ਪਿਆਰ ਦੇ ਵਿੱਚ ਵਸਾਵੇ ਹੈ।
ਹਾਂਜੀ,
ਸਿੰਘ ਦੇ ਮਗਰ ਕੀ, ਸ਼ੇਰ ਨੂੰ ਕੋਈ ਛੇੜ ਲੂਗਾ? ਸ਼ੇਰ ਦੀ ਮੁੱਛ ਨੂੰ ਹੱਥ ਪਾ ਲਿਆ ਤਾਂ ਗਿਆ।
ਸਹੀ ਗੱਲ ਹੈ।
ਅੱਜ ਸ਼ੇਰਾਂ ਵਾਲਾ ਵਸਾਰਾ ਕਰੀਏ,
ਹਾਂਜੀ,
ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰੀਏ, ਸ੍ਰੀ ਸਰਬਲੋ ਮਹਾਰਾਜ ਦਾ ਸਤਿਕਾਰ ਕਰੀਏ, ਠੀਕ ਹੈ ਨਾ? ਇਹ ਜੋ ਪੰਜਾਬ ਦੀ ਰਾਜਾ ਰਣਜੀਤ ਸਿੰਘ ਵਾਲੀ ਅੱਖ ਰੱਖੀਏ, ਉਹਨਾਂ ਦੀ ਇੱਕ ਇੱਕ ਅੱਖ ਸੀ ਨਾ, ਸਭ ਹਿੰਦੁਸਤਾਨ ਦਾ ਭਲਾ ਕਰ ਦਿੱਤਾ।
ਹਾਂਜੀ,
ਸਾਡੀਆਂ ਕਿੰਨੀਆਂ ਅੱਖਾਂ ਨੇ?
ਸਹੀ ਗੱਲ ਹੈ ਜੀ।
ਅਸੀਂ ਨਹੀਂ ਕਿਸੇ ਨੂੰ ਦੇਖਿਆ।
ਉਹਨਾਂ ਦੇ ਰਾਜ ਵਿੱਚ ਕੋਈ ਵਿਤਕਰਾ ਨਹੀਂ ਤਾਂ ਸਾਰੇ।
ਹਾਂ, ਵਿਤਕਰਾ ਹੋਣਾ ਹੀ ਨਹੀਂ ਚਾਹੀਦਾ।
ਹਾਂਜੀ।
ਅਸੀਂ ਬੁੱਢੇ ਦਲ ਦੇ ਵਿੱਚ ਸੇਵਾ ਕਰਾਉਣ ਗਏ, ਸਾਨੂੰ ਬਾਬਾ ਢੋਡੀ ਬੰਡੀਆ ਜੀ ਕਹਿੰਦੇ ਸਾਨੂੰ ਅਸੀਂ 2000 ਰੁਪਿਆ ਦੇ ਦਾਂਗੇ।
ਹਾਂਜੀ।
ਮੈਂ ਕਿਹਾ ਖਾਲਸਾ ਕਿਸੇ ਦਾ ਵਿਕਾਊ ਨਹੀਂ ਹੁੰਦਾ। ਅਸੀਂ ਬਿਨ ਤਨਖਾਹ ਤੋਂ ਸੇਵਾ ਕਰਦੇ ਹਾਂ ਗੁਰੂ ਘਰ ਦੇ ਘੋੜਿਆਂ ਦੀ। ਕਹਿੰਦੇ ਸਾਨੂੰ 2000 ਰੁਪਿਆ ਲੈ ਲਓ। ਅਸੀਂ ਕਿਹਾ 2000 ਰੁਪਿਆ ਨਹੀਂ ਲੈਣਾ ਅਸੀਂ। ਕਹਿੰਦੇ ਸਾਨੂੰ ਘੋੜੀਆਂ ਅਸੀਂ ਛੁਡਾ ਕੇ ਆਓ ਸੁਲਤਾਨਪੁਰ ਲੋਧੀ। ਆਈ ਅੱਜ ਤੇ ਜੋੜ ਮੇਲੇ ਚੱਲ ਰਹੇ ਸੀਗੇ, ਦੀਵਾਲੀ ਦਾ ਜੋੜ ਮੇਲਾ ਮਨਾ ਕੇ ਆਏ ਸੀਗੇ। ਗਾੜਾ ਵਿਛਾੜਾ ਸਾਹਿਬ ਪੜਾਅ ਲੱਗਾ ਸੀਗਾ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਪੜਾਅ ਦੇ ਉੱਤੇ।
ਹਾਂਜੀ।
ਕਹਿੰਦੇ ਸਾਨੂੰ 2000 ਰੁਪਿਆ ਦਿਓ। ਮੈਂ ਕਿਹਾ ਇਹ 2000 ਰੁਪਿਆ, ਅਸੀਂ 2000 ਰੁਪਿਆ ਨਹੀਂ ਬਾਬਾ ਜੀ ਲੈਣਾ, ਪਰ ਤੁਹਾਡੀ ਸੇਵਾ ਕਰਾਏ ਆਉਣੇ ਆ। ਅਸੀਂ ਆਖਿਆ ਬਾਬਾ ਜੀ ਜਥੇਦਾਰ ਜੀ ਤੁਸੀਂ ਨਾਮ ਤਾਂ ਦਿਓ ਜਾ ਕੇ। ਉੱਥੇ ਜਥੇਦਾਰ ਸਾਨੂੰ 50 ਰੁਪਏ ਕੱਢ ਕੇ ਖੜ ਗਿਆ। ਫਿਰ ਅਸੀਂ ਲੋਹ ਲੰਗਰ ਦੇ ਉੱਤੇ ਸੇਵਾ ਲੱਗ ਗਏ ਕਰਨ।
ਬਹੁਤ ਬਹੁਤ ਧੰਨਵਾਦ।
ਨਹੀਂ, ਧੰਨਵਾਦ। ਹੁਣ ਤੁਹਾਡੇ ਸੁਣ ਕੇ ਜਾਓ ਮਹਾਰਾਜ ਬਚਨ ਇਹ।
ਹਾਂਜੀ।
ਬਚਨ ਜਿਹੜਾ ਹੁੰਦਾ ਨਾ, ਕੋਈ ਮਹਾਰਾਜ ਦਾ ਬਚਨ ਹੁੰਦਾ ਨਾ, ਉਹ ਸੱਚ ਜਿਹੜਾ, ਸੱਚ ਤੋਂ ਭੱਜਣਾ ਨਹੀਂ ਚਾਹੀਦਾ।
ਨਹੀਂ ਭੱਜਣਾ ਚਾਹੀਦਾ, ਸਹੀ ਗੱਲ।
ਸੱਚ ਆ ਨਾ ਜਿਹੜਾ, ਬੰਦਾ ਰਹੇ ਨਾ ਰਹੇ, ਸਰੀਰ ਰਹੇ ਨਾ ਰਹੇ, ਇਹਨੂੰ ਮਾਰ ਦੇਣਗੇ, ਇਹਦੇ ਗੋਲੀਆਂ ਮਾਰ ਦੇਣਗੇ, ਇਹ ਕੋਈ ਪਰਵਾਹ ਨਹੀਂ ਸਾਨੂੰ, ਪੰਜ ਭੂਤਕ ਸਰੀਰ ਆ। ਪਰ ਜਿਹੜਾ ਸੱਚ ਆ, ਸੱਚ ਬੋਲਣਾ ਚਾਹੀਦਾ ਤੇ ਸੱਚ ਵਾਲੇ ਨੂੰ ਸੱਚ ਸੁਣ ਕੇ ਜਾਣਾ ਚਾਹੀਦਾ। ਕਹਿੰਦਾ ਉੱਥੇ ਵੀ ਲੋਹ ਲੰਗਰ ਦੀ ਲਾਗੇ ਸੇਵਾ ਕਰਨ, ਝੰਡਾ ਤਾਂ ਸਿੰਘ ਕਰਨ ਹੀ ਲੱਗ ਜਾਂਦਾ। ਕਹਿੰਦਾ ਉਹ ਮਜ਼੍ਹਬੀਓ, ਤੁਸੀਂ ਪਾਸੇ ਹੋਵੋ। ਬਾਬਾ ਜੀਵਨ ਸਿੰਘ ਜੀ ਦੀ ਦੇਖ ਲਓ ਤਕੜੀ, ਕਿੱਡੀ ਤਕੜੀ ਕੁਰਬਾਨੀ ਆ। ਅਰਗੇਟੇ ਗੁਰੂ ਕੇ ਬੇਟੇ, ਮਹਾਰਾਜ ਕਹਿੰਦੇ ਸਦਾ ਰਹੇ ਸਿੱਖੀ ਸੰਗ ਲਪੇਟੇ। ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ, ਕਿੱਡੇ ਤਕੜੇ ਸੂਰਵੀਰ ਯੋਧੇ ਹੋਏ। ਉਹਨਾਂ ਸੂਰਵੀਰਾਂ ਦੀ ਕੁਰਬਾਨੀ ਨੂੰ ਸਨਮੁਖ ਰੱਖਣਾ ਚਾਹੀਦਾ। ਉਹਨਾਂ ਦੇ ਬਚਨਾਂ ਦੇ ਉੱਤੇ ਵੀ ਪਹਿਰਾ ਦੇਣਾ ਚਾਹੀਦਾ, ਤਿਆਰ ਬਰ ਤਿਆਰ ਰਹਿਣਾ ਚਾਹੀਦਾ, ਸ੍ਰੀ ਸਾਹਿਬ ਪਾਉਣੀ ਚਾਹੀਦੀ ਹੈ, ਕਿਰਪਾਨ ਗਾਤਰੇ ਪਾਉਣੀ ਚਾਹੀਦੀ ਹੈ, ਠੀਕ ਹੈ ਨਾ? ਪਰ ਮਹਾਰਾਜ ਦੇ ਜਿਹੜੇ ਬਚਨ ਆ ਵੀ ਜਾਤ ਪਾਤ ਸਿੰਘਣ ਕੋ ਦੰਗਾ, ਜਾਤ ਪਾਤ ਜਿਹੜਾ ਕਰਦਾ, ਮਹਾਰਾਜ ਕਹਿੰਦੇ ਕੋਈ ਸਿੰਘ ਨਹੀਂ ਹੋਊਗਾ। ਪਰ ਇਹ ਜਾਤ ਪਾਤ ਜਿਹੜੀ ਇਹ ਨਹੀਂ ਪਰਖਣੀ ਚਾਹੀਦੀ। ਤੇ ਅਸੀਂ ਇਹ ਬਾਬਾ ਢੋਡੀ ਬੰਡੀਆ ਜੀ ਨੂੰ ਕਿਹਾ ਵੀ ਮਹਾਰਾਜ ਸਾਨੂੰ ਮਾਇਆ ਨਹੀਂ ਦੇਣੀ, ਅਸੀਂ ਮਾਇਆ ਨਹੀਂ ਲੈਣੀ। ਉਹ ਜਦੋਂ ਅਸੀਂ ਕਿਹਾ ਬਾਬਾ ਜੀ ਸਾਨੂੰ ਨਾਮ ਦੇ ਦਿਓ, 50 ਰੁਪਏ ਦੇ ਕੇ ਉਹ ਖੜ ਗਏ। ਅਸੀਂ ਆਖਿਆ ਚੰਗਾ ਬਾਬਾ ਜੀ, ਅੱਗੇ ਵੀ ਤੁਹਾਨੂੰ ਸੇਵਾ ਹੋਰ ਕਰਾਵਾਂਗੇ। ਅਸੀਂ ਹੋਰ ਸੇਵਾ ਬੁੱਢੇ ਦਲ ਦੇ ਨਾਲ ਕਰਵਾਉਣੀ ਸੀਗੀ। 96 ਕਰੋੜੀ ਬੁੱਢਾ ਦਲ ਚੱਲਦਾ ਬਹੀਰ ਚੱਕਰਵਰਤੀ, ਜਿਨ੍ਹਾਂ ਕੋਲੇ ਅੱਜ ਵੀ ਦਸਵੇਂ ਪਾਤਸ਼ਾਹ ਮਹਾਰਾਜ ਦੇ ਨਿਸ਼ਾਨ ਨਗਾਰੇ ਦਿੱਤੇ ਹੋਏ ਆ। ਪੂਜਣ ਯੋਗ ਨੇ ਨਿਸ਼ਾਨ ਨਗਾਰੇ। ਲੜਾਈਆਂ ਕਰਾਉਣ ਵਾਲੇ ਤਾਂ, ਅੱਗ ਲਾਉਣ ਵਾਲੇ ਤਾਂ ਅੱਗ ਲਾ ਕੇ ਪਾਸੇ ਹੋ ਜਾਂਦੇ ਨੇ, ਕੋਈ ਕਿੱਧਰ ਭੱਜ ਜਾਂਦਾ, ਕੋਈ ਕਿੱਧਰ ਭੱਜ ਜਾਂਦਾ। ਹਾਂਜੀ, ਪਰ ਜਿਹੜਾ ਸਿੰਘ ਆ ਨਾ, ਇਹ ਸਿੰਘ ਮਾਇਆ ਦੇ ਭੁੱਖੇ ਨਹੀਂ ਹੁੰਦੇ, ਸਿੰਘਾਂ ਨੂੰ ਪਿਆਰ ਦੀ ਲੋੜ ਹੁੰਦੀ ਆ। ਇੱਥੇ ਮਹਾਰਾਜ ਦੇ ਸਥਾਨਾਂ ਤੇ ਆਪਾਂ ਮਹਾਰਾਜ ਦੇ ਆਏ ਆ। ਇੱਥੇ ਬਾਬਾ ਅਜੀਤ ਸਿੰਘ ਸਾਹਿਬ ਜੀ ਦੇ ਸਥਾਨਾਂ ਤੇ, ਬਾਬਾ ਜੁਝਾਰ ਸਿੰਘ ਜੀ ਦੇ ਸਥਾਨਾਂ ਤੇ, ਹੋਰ 40 ਮੁਕਤਿਆਂ ਦੇ ਸਥਾਨਾਂ ਤੇ, ਜਿਨ੍ਹਾਂ ਨੇ ਵੀਰ ਮਨੂ ਨੂੰ, ਪਾਪੀ ਨੂੰ ਸੋਢਿਆ, ਬਾਬੇ ਅਗੜ ਸਿੰਘ ਵਰਗਿਆਂ ਨੇ ਐਡੀਆਂ ਐਡੀਆਂ ਕੁਰਬਾਨੀਆਂ ਕੀਤੀਆਂ, ਬਾਬਾ ਮਨੀ ਸਿੰਘ ਸਾਹਿਬ ਜੀ ਵਰਗਿਆਂ ਨੇ ਬੰਦ ਬੰਦ ਕਟਾਏ, ਉਬਲਦੀਆਂ ਦੇਗਾਂ ਦੇ ਵਿੱਚ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ, ਸਿੰਘਾਂ ਨੂੰ ਖੋਪੜੀਆਂ ਲਹਾਈਆਂ। ਅੱਜ ਸਾਨੂੰ ਲੋੜ ਹੈ ਬੱਚੇ ਬੱਚੇ ਨੂੰ ਜਾਗਣ ਦੀ, ਬੱਚਿਆਂ ਨੂੰ ਕੁਰਬਾਨੀਆਂ ਦੇ ਸਨਮੁਖ ਲਾਉਣ ਦੀ, ਠੀਕ ਆ ਨਾ ਜੀ? ਤੇ ਮਰਯਾਦਾ ਨੂੰ ਸਨਮੁਖ ਰੱਖੀਏ, ਕਲਗੀਧਰ ਪਾਤਸ਼ਾਹ ਦੇ ਅੰਮ੍ਰਿਤ ਛਕੀਏ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨਾਂ ਦੇ ਉੱਤੇ ਪਹਿਰਾ ਦਈਏ। ਇੱਥੇ ਆਪਾਂ ਸਾਹਿਬਜ਼ਾਦਿਆਂ ਦੀ ਧਰਤੀ ਦੇ ਉੱਤੇ ਆਏ ਆ। ਖੂਨ ਬੱਚੇ ਬੱਚੇ ਦਾ ਡੁੱਲ੍ਹਿਆ, ਬੱਚੇ ਬੱਚੇ ਨੂੰ ਇਹ ਯਾਦ ਰੱਖਣਾ ਚਾਹੀਦਾ। ਬਾਬਾ ਅਜੀਤ ਸਿੰਘ ਸਾਹਿਬ ਜੀ ਨੇ ਕੁਰਬਾਨੀ ਕੀਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰਣਜੀਤ ਨਗਾਰਾ ਵਜਾ ਕੇ ਕਿਹਾ ਸੀ, ਹਿੰਦ ਦਾ ਪੀਰ ਹੈ ਚੱਲਿਆ, ਕੋਈ ਰੋਕ ਨਹੀਂ ਸਕਦਾ ਕਲਗੀਧਰ ਪਾਤਸ਼ਾਹ ਨੂੰ। ਇੱਥੇ ਆਪਾਂ ਹੁਣ ਚੜ੍ਹਦੀ ਕਲਾ ਦੇ ਜੈਕਾਰੇ ਗਜਾ ਦੇਣਾ ਕਰੀਏ। ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਬਾਬਾ ਅਜੀਤ ਸਿੰਘ ਸਾਹਿਬ, ਬਾਬਾ ਜੁਝਾਰ ਸਿੰਘ ਸਾਹਿਬ ਜੀ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਬਾ ਜੀ।
ਓਏ।